baler ਦਾ ਕਿੰਨੀ ਕੁ ਕਮਾਈ ਆ ਬੇਲਰ ਤੇ। ਤੇ ਉਹਦੇ ਵਿੱਚੋਂ 70 ਰੁਪਏ ਕੁਆਂਟਲ ਤਾਂ ਲੈ ਜਾਂਦੇ ਆ ਟਰਾਲਿਆਂ ਵਾਲੇ, ਤੇ 10-12 ਕੁ ਰੁਪਏ ਦਾ ਲਗਭਗ ਕੁਆਂਟਲ ਦਾ ਧਾਗੇ ਦੀ ਐਵਰੇਜ ਆ ਜਾਂਦੀ ਹੈ। ਮੈਂ ਤੁਹਾਨੂੰ ਕੁਆਂਟਲ ਦੀ ਐਵਰੇਜ ਕੱਢ ਦਿੰਦਾ। 210 ਚੋਂ 120 ਕੱਢੇ, ਬਚੇ 90 ਰੁਪਏ। ਤੇ ਜ਼ਿਆਦਾ ਦੂਰ ਪੈ ਜਾਂਦੀ ਆ, ਉਹ 300 ਰੁਪਏ ਕੁਆਂਟਲ ਨੂੰ ਵੀ ਦੇਣ ਨੂੰ ਤਿਆਰ ਆ। ਐਵਰੇਜ ਇੰਨੀ ਕੁ ਬਣਦੀ ਆ। ਕੋਈ ਹਿੰਮਤੀ ਬੰਦਾ ਆ, ਚਲੋ 20,000 ਕੁਆਂਟਲ ਵੀ ਬਣਾ ਲੈਂਦਾ, ਮਤਲਬ 1.5 ਲੱਖ ਰੁਪਇਆ ਰਿਪੇਅਰ ਦਾ ਕੱਢ ਦੋ। ਉਹਦੇ ਕੋਲ ਇੱਕ ਆਹ ਮੱਕੀ ਬੀਜਣ ਵਾਲੀ ਮਸ਼ੀਨ ਵੀ ਆ, pneumaticplanter। ਕਹਿੰਦਾ ਬੇਲਰ ਨਾਲੋਂ ਮੈਨੂੰ ਵੈਸੇ ਉਹ ਜ਼ਿਆਦਾ ਵਧੀਆ, ਮੈਂ ਲੈਣ ਬਾਰੇ ਵੀ ਸੋਚਿਆ ਸੀ। ਕਹਿੰਦਾ ਫਿਰ ਮੈਨੂੰ ਬੰਦਿਆਂ ਨੇ ਸਲਾਹ ਦਿੱਤੀ, ਪਰ ਜੇ ਤੁਸੀਂ ਪਿੰਡ ਪਿੰਡ ਹੀ ਚਲਾਉਂਦੇ ਆ ਤਾਂ ਉਹੀ ਸਾਲ ਦਾ 700 ਕਿੱਲਾ ਵੱਢਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬੇਲਰ ਬਾਰੇ ਦਿੰਦੇ ਆ ਜਾਣਕਾਰੀ। ਕਈ ਬੰਦੇ ਪੁੱਛਦੇ ਵੀ ਬੇਲਰ ਦੀ ਕਿੰਨੀ ਕੁ ਕਮਾਈ ਆ, ਬੇਲਰ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਕਿਉਂ ਸਾਡੇ ਏਰੀਏ 'ਚ ਬੇਲਰ ਵੱਧ ਚੱਲਦੇ ਆ, ਉੱਦਾਂ ਵੀ ਸਾਡਾ ਬੇਲਰ ਵਾਲਿਆਂ ਨਾਲ ਵਾਹ ਵੂਹ ਪੈਂਦਾ ਰਹਿੰਦਾ ਕਰਕੇ ਉਹਨਾਂ ਕੋਲੋਂ ਜਿੰਨੀ ਕੁ ਜਾਣਕਾਰੀ ਇਕੱਠੀ ਹੋਈ ਆ ਉਹ ਆਪਾਂ ਤੁਹਾਨੂੰ ਦੱਸ ਦੇਣੀ ਆ। ਬਾਕੀ ਕਿਸੇ ਨੇ ਵੀ ਲੈਣਾ ਆ, ਆਪਣੇ ਤੌਰ 'ਤੇ ਜ਼ਰੂਰ ਸਰਚ ਕਰੋ, ਕਿਸੇ ਦੇ ਕਹਿਣ 'ਤੇ ਕੋਈ ਚੀਜ਼ ਨਹੀਂ ਕਦੇ ਲਈਦੀ ਹੁੰਦੀ। ਮੈਂ ਤੁਹਾਨੂੰ ਫਿਰ ਵੀ ਮੋਟਾ ਮੋਟਾ ਦੱਸ ਦਿੰਦਾ ਵੀ ਬੇਲਰ ਦਾ ਕਿੰਨੀ ਕੁ ਕਮਾਈ ਆ ਬੇਲਰ 'ਤੇ। ਹੁਣ ਸਾਡੇ ਇੱਥੇ ਫੈਕਟਰੀ ਜਿਹੜੀ ਆ ਲਗਭਗ 50-55 ਕਿਲੋਮੀਟਰ ਹੈ ਇੱਥੋਂ ਫੈਕਟਰੀ, ਤੇ ਉਹ ਰੇਟ ਦੇ ਰਹੇ ਇਸ ਵੇਲੇ 210 ਰੁਪਏ ਕੁਆਂਟਲ ਪਰਾਲੀ ਦਾ। ਤੇ ਉਹਦੇ ਵਿੱਚ ਕੀ ਆ, ਇਹ ਜਿਹੜੀ ਤੁਹਾਨੂੰ ਮੈਂ ਜਾਣਕਾਰੀ ਦੇਣ ਲੱਗਾ ਨਾ, ਇਹਦੇ ਵਿੱਚ ਬੇਲਰ ਟਰੈਕਟਰ ਤੁਹਾਡੇ ਆਪਣੇ, ਜਿਹੜੇ ਬੇਲਰਾਂ ਦੇ ਮੂਹਰੇ ਦੋ ਟਰੈਕਟਰ ਲੱਗੇ ਉਹ ਬੇਲਰ ਰੈਕ ਉਹ ਤੁਹਾਡਾ ਆਪਣਾ, ਤੇ ਟਰਾਲੇ ਕਿਰਾਏ 'ਤੇ ਲਾਇਓ, ਕਿਉਂਕਿ ਜ਼ਿਆਦਾਤਰ ਬੰਦਿਆਂ ਨੇ ਇੱਦਾਂ ਹੀ ਕੀਤਾ ਹੈ, ਟਰਾਲੇ ਕਿਰਾਏ 'ਤੇ ਲਾ ਲੈਂਦੇ ਆ ਤੇ ਬੇਲਰਾਂ ਦੇ ਮੂਹਰੇ ਜਿਹੜੇ ਟਰੈਕਟਰ ਦੋ ਲੱਗੇ ਹੁੰਦੇ ਆ, ਬੇਲਰ ਰੈਕ ਤਾਂ ਚਲੋ ਲੈਣਾ ਹੀ ਹੁੰਦਾ ਹੈ ਨਾ, ਉਹ ਆਪਣਾ। ਉਹਦੇ ਹਿਸਾਬ ਨਾਲ ਦੱਸਣ ਲੱਗਾ। ਬਾਕੀ ਜੇ ਕਿਸੇ ਦੇ ਟਰਾਲੇ ਆਪਣੇ ਆ, ਉਹ ਥੋੜ੍ਹੇ ਬਹੁਤੇ ਵੱਧ ਪੈਸੇ ਵੱਧ, ਇੰਨੇ ਜ਼ਿਆਦਾ ਵੀ ਨਹੀਂ ਵੱਧ ਬਚਾ ਸਕਦਾ, ਥੋੜ੍ਹੇ ਬਹੁਤੇ ਵੱਧ ਬਚਾ ਲੂਗਾ। ਤੇ ਉਨਾ ਕੁ ਉਹਦਾ ਟਰੈਕਟਰਾਂ 'ਤੇ ਟਰੈਕਟਰ ਵੀ ਲੈਣੇ ਪਊਗੇ, ਟਰਾਲਿਆਂ ਦੇ ਟਰਾਲੇ ਵੀ ਬਣਾਉਣੇ ਪਊਗੇ, ਉਹ ਉੱਧਰਲੇ ਪਾਸੇ ਖਰਚਾ ਆ ਜਾਂਦਾ ਆ। ਤਾਂ ਉਹਦੇ ਨਾਲ ਕੀ ਆ ਬਈ ਕੁੱਲ ਮਿਲਾ ਕੇ ਉੱਥੇ ਕੀ ਗੱਲ ਆ ਜਾਂਦੀ ਆ, ਵਿਆਜ ਵੀ ਉਨਾ ਕੁ ਪੈ ਜਾਂਦਾ। ਹੁਣ ਮੰਨ ਲਾ ਜਿੱਦਾਂ 210 ਰੁਪਏ ਕੁਆਂਟਲ ਆ ਰੇਟ ਪਰਾਲੀ ਦਾ, ਤੇ ਉਹਦੇ ਵਿੱਚੋਂ 70 ਰੁਪਏ ਕੁਆਂਟਲ ਤਾਂ ਲੈ ਜਾਂਦੇ ਆ ਟਰਾਲਿਆਂ ਵਾਲੇ 210 ਚੋਂ, ਤੇ 22 ਰੁਪਏ ਕੁਆਂਟਲ ਹੋ ਗਏ ਜਿਹੜੇ ਭਈਏ ਲੇਬਰ ਲੱਦਦੀ ਆ ਪਰਾਲੀ। 92 ਹੋ ਗਏ, 70 ਤੇ 22 92, ਤੇ 10-12 ਕੁ ਰੁਪਏ ਦਾ ਲਗਭਗ ਕੁਆਂਟਲ ਦਾ ਧਾਗੇ ਦੀ ਐਵਰੇਜ ਆ ਜਾਂਦੀ ਹੈ। ਮੈਂ ਤੁਹਾਨੂੰ ਕੁਆਂਟਲ ਦੀ ਐਵਰੇਜ ਕੱਢ ਦਿੰਦਾ। ਤੇ 92 ਤੇ 12 104, 10-12 ਕੁ ਰੁਪਏ ਕੁਆਂਟਲ ਲਗਭਗ ਤੇਲ ਦੀ ਐਵਰੇਜ ਆ ਜਾਂਦੀ ਆ। ਰੈਕ ਮਾਰਨਾ ਪਹਿਲਾਂ, ਫੇਰ ਮਗਰ ਗੱਠਾਂ ਬਣਾਉਣੀਆਂ।
116 ਰੁਪਈਏ ਹੋ ਗਿਆ। ਤੇ ਬੇਲਰ ਦੇ ਨਾਲ ਦੋ ਬੰਦੇ ਚਾਹੀਦੇ ਆ, ਇੱਕ ਚਲਾਉਣੇ ਵਾਲਾ, ਇੱਕ ਨਾਲ ਗੱਠਾਂ ਸਾਈਡ ਤੇ ਕਰਨੇ ਵਾਲਾ, ਹਨਾ। ਜਦੋਂ ਆਪਾਂ ਮੋੜਦੇ ਆ ਖੂੰਜਿਆਂ ਤੇ, ਉੱਥੇ ਗੱਠਾਂ ਸਾਈਡ ਤੇ ਕਰਨੀਆਂ ਪੈਂਦੀਆਂ, ਬੇਲਰ ਨਾਲ ਦੋ ਬੰਦੇ ਚਾਹੀਦੇ ਆ। ਇੱਕ ਬੰਦਾ ਚਾਹੀਦਾ ਰੈਕ ਵਾਲਾ, ਰੈਕ ਨਾਲ ਤਿੰਨ ਬੰਦੇ ਚਾਹੀਦੇ ਆ ਦੋਨਾਂ ਟਰੈਕਟਰਾਂ ਤੇ। ਤੇ ਉਹ ਲਗਭਗ ਤੁਹਾਡਾ 70-80 ਹਜ਼ਾਰ ਰੁਪਈਆ ਉਹ ਲਾ ਲਓ ਸੀਜ਼ਨ ਦਾ। ਬਾਕੀ ਹਰੇਕ ਦਾ ਰੇਟ ਅੱਡ ਅੱਡ ਹੋ ਸਕਦਾ, ਕਿਸੇ ਦਾ ਕੋਈ ਵੱਧ ਕੋਈ ਘੱਟ, ਹੈ ਨਾ। 70-80 ਹਜ਼ਾਰ ਉਹ ਲਾ ਲਓ। ਉਹਨਾਂ ਦੀ ਐਵਰੇਜ ਬਹਿ ਗਈ 5-6 ਰੁਪਏ, 6 ਕੁ ਰੁਪਏ ਕੁਆਂਟਲ ਉਹ ਬਹਿ ਜਾਂਦਾ ਉਹਨਾਂ ਦਾ। ਤੇ 14 ਤੇ 6 20, 20 ਕੁ ਰੁਪਏ, 6 ਤੋਂ ਵੀ ਵੈਸੇ ਵੱਧੇ ਬਹਿੰਦਾ, ਚਲੋ ਆਪਾਂ 6 ਲਾ ਲੈ, 120 ਰੁਪਏ ਕੁਆਂਟਲ ਹੋ ਗਏ। 210 ਚੋਂ 120 ਕੱਢੇ, ਬਚੇ 90 ਰੁਪਏ। ਹੁਣ 90 ਦੇ ਵਿੱਚੋਂ ਤੁਸੀਂ ਲਾ ਲਓ ਵੀ ਬੇਲਰ ਦੀ ਲਗਭਗ ਸਾਲ ਦੀ 1.5 ਕੁ ਲੱਖ ਦੀ ਰਿਪੇਅਰ ਵੀ ਹੋ ਜਾਂਦੀ ਆ, ਫਿਰ ਟਰੈਕਟਰਾਂ ਦੀ ਸਰਵਿਸ ਵੀ ਹੋਣੀ ਆ, ਫਿਰ ਜਿਹੜਾ ਬੰਦਾ ਬੇਲਰਾਂ ਦੇ ਮਗਰ ਕੋਈ ਚਾਹ ਰੋਟੀ ਢੋਣੇ ਵਾਲਾ, ਤਾਂ ਜਿਹੜੇ ਡਰਾਈਵਰ ਲੱਗੇ ਹੋਏ ਆ ਉਹਨਾਂ ਦਾ ਰੋਟੀ ਪਾਣੀ ਵੀ ਪਹੁੰਚ ਕਰਨਾ। ਇਹ ਤਾਂ ਹੈ ਨਹੀਂ ਵੀ ਹੁਣ ਬੇਲਰ ਕੋਈ ਨੇੜੇ ਚੱਲਦਾ, ਕੋਈ ਦੂਰ ਚੱਲਦਾ, ਮਤਲਬ ਉਹ ਵੀ ਬਾਹਰੋਂ ਆਉਣੀ ਆ, ਉਹ ਖਰਚੇ ਤਾਂ ਸਾਰੇ ਵਿੱਚੇ ਐਡ ਹੋਣੇ ਆ। ਤੇ ਜਿੰਨਾ ਕੁ ਮੈਨੂੰ ਬੰਦਿਆਂ ਨੇ ਦੱਸਿਆ, ਕਹਿੰਦਾ ਯਾਰ ਕੁੱਲ ਮਿਲਾ ਕੇ ਜੇ ਕਹੀਏ ਤਾਂ ਆਪਾਂ ਨੂੰ 70 ਕੁ ਰੁਪਏ ਕਹਿੰਦਾ ਕੁਆਂਟਲ ਮਗਰ ਬਚਦੇ ਆ ਜ਼ੋਰ ਜ਼ੋਰ ਲਾ ਕੇ, ਹੈ ਨਾ। ਤੇ ਉਹਦੇ ਵਿੱਚ ਇਹ ਆ ਵੀ ਜਿੱਦਾਂ ਹੁਣ ਇਹ ਫੈਕਟਰੀ ਦਿੰਦੀ 210 ਰੁਪਏ ਕੁਆਂਟਲ ਪਰਾਲੀ ਦਾ, ਪਰ ਸਾਡੇ ਕੋਲ ਇੱਕ ਹੋਰ ਫੈਕਟਰੀ ਆ, ਉਹ ਬਿਜਲੀ ਦਾ ਪਲਾਂਟ ਆ, ਉੱਥੇ ਬਿਜਲੀ ਬਣਦੀ ਸਰਕਾਰੀ ਆ, ਉਹ ਦਿੰਦੇ 180 ਰੁਪਏ ਕੁਆਂਟਲ ਦੇ ਪਰਾਲੀ ਦਾ। ਪਰ ਉੱਥੇ ਦਾ ਜਿਹੜਾ ਉਹ ਨੇੜੇ ਕਰਕੇ ਜਿਹੜੇ ਟਰਾਲਿਆਂ ਵਾਲੇ ਆ, ਉੱਥੇ ਦਾ 40 ਰੁਪਏ ਕੁਆਂਟਲ ਲੈਂਦੇ ਢੋਣ ਦੇ। ਜੇ ਮਤਲਬ ਇੱਧਰ ਨੂੰ ਟਰਾਲਿਆਂ ਵਾਲੇ ਰੇਟ ਘੱਟ ਲੈਂਦੇ ਆ ਤਾਂ ਨੇੜੇ ਕਰਕੇ, ਪਰ ਉੱਧਰ ਉਹ ਫੈਕਟਰੀ ਵਾਲੇ ਵੀ ਰੇਟ ਘੱਟ ਦਿੰਦੇ ਆ 180 ਰੁਪਏ ਕੁਆਂਟਲ। ਤੇ ਇੱਧਰ ਨੂੰ ਟਰਾਲਿਆਂ ਵਾਲੇ 70 ਰੁਪਏ ਲੈਂਦੇ ਆ, ਤੇ ਇੱਧਰ ਪਰਾਲੀ ਦਾ ਰੇਟ ਵੀ 210 ਰੁਪਏ ਆ। ਹੁਣ ਉਹ ਕਹਿੰਦਾ ਵੀ ਇੱਕ ਫੈਕਟਰੀ ਇੱਦਾਂ ਵੀ ਸਾਤੋਂ ਥੋੜ੍ਹੀ ਦੂਰ ਆ, ਜ਼ਿਆਦਾ ਦੂਰ ਪੈ ਜਾਂਦੀ ਆ, ਉਹ 300 ਰੁਪਏ ਕੁਆਂਟਲ ਨੂੰ ਵੀ ਦੇਣ ਨੂੰ ਤਿਆਰ ਆ, ਪਰ ਉਹਦਾ ਉਨਾ ਕਿਰਾਇਆ ਵਾ ਜਾਂਦਾ, ਕਿ ਕੁੱਲ ਮਿਲਾ ਕੇ ਗੱਲ ਘੁੰਮ ਫਿਰ ਕੇ ਉੱਥੇ ਆ ਜਾਂਦੀ ਆ। ਹੁਣ ਆਪਾਂ ਤੇ ਹਿਸਾਬ ਲਾਈਏ ਵੀ ਮੰਨ ਲਓ ਜੇ 70 ਰੁਪਏ ਕੁਆਂਟਲ ਦੇ ਬਚੇ ਪਰਾਲੀ ਦੇ ਐਂਡ, ਹੈ ਨਾ, ਤੇ ਆਮ ਬੇਲਰ ਜਿਹੜੇ ਆ 14 ਤੋਂ 15 ਹਜ਼ਾਰ ਕੁਆਂਟਲ ਤੇ ਜ਼ੋਰ ਲੱਗ ਜਾਂਦਾ, 1400 ਜਾਂ 1500 ਟਨ ਕਹਿ ਲਓ ਜਾਂ 15,000 ਕੁਆਂਟਲ ਕਹਿ ਲਓ। ਇੱਥੇ ਆ ਕੇ ਬੇਲਰ, ਜ਼ਿਆਦਾਤਰ ਬੇਲਰ ਵਾਲੇ ਕਹਿੰਦੇ ਐਵਰੇਜ ਇੰਨੀ ਕੁ ਬਣਦੀ ਆ। ਕੋਈ ਹਿੰਮਤੀ ਬੰਦਾ ਆ, ਚਲੋ 20,000 ਕੁਆਂਟਲ ਵੀ ਬਣਾ ਲੈਂਦਾ, ਮਤਲਬ ਠੀਕ ਹੈ, 2000 ਟਨ, ਕੋਈ ਵੱਧ ਵੀ ਬਣਾ ਸਕਦਾ। ਜ਼ਿਆਦਾਤਰ ਜਿੰਨੀ ਕੁ ਕਹਿੰਦੇ ਅਸੀਂ ਇਹ ਦੇਖੀ ਆ, ਐਵਰੇਜ ਜ਼ਿਆਦਾਤਰ ਬੇਲਰਾਂ ਦੀ 15 ਕੁ ਹਜ਼ਾਰ ਕੁਆਂਟਲ ਦੀ ਆਉਂਦੀ ਆ। ਤੇ ਜੇ ਹੁਣ 15,000 ਕੁਆਂਟਲ ਇੱਕ ਬੇਲਰ ਪਰਾਲੀ ਬੰਨ੍ਹਦਾ ਤੇ 70 ਰੁਪਏ ਕੁਆਂਟਲ ਦੇ ਬਚੇ, ਤੇ ਕਿੰਨਾ ਬਣ ਗਿਆ?
70 ਰੁਪਏ ਜੇ 10,000 ਕੁਆਂਟਲ ਦਾ ਬਣ ਗਿਆ 7 ਲੱਖ, 5000 ਦਾ 3.5, 10.5 ਲੱਖ ਰੁਪਇਆ ਇੱਕ ਬੇਲਰ ਨੇ ਛੱਡਿਆ। ਇਹਦੇ ਵਿੱਚ ਕੀ ਆ, ਆਪਾਂ ਜਿਹੜੇ ਸਾਹਮਣੇ ਆਪਾਂ ਨੂੰ ਖਰਚੇ ਦੀਂਹਦੇ ਆ ਬੇਲਰ ਚੱਲਣ ਵੇਲੇ, ਆਪਾਂ ਉਹੀ ਗਿਣੇ ਆ, ਠੀਕ ਹੈ। ਵਿੱਚ ਕਈ ਖਰਚੇ ਇਹੋ ਜਿਹੇ ਹੁੰਦੇ ਜਿਹੜੇ ਆਪਣੇ ਉੱਦਾਂ ਨਹੀਂ ਨਿਗਾਹ 'ਚ ਆਉਂਦੇ, ਪਰ ਉਹ ਖਰਚੇ ਕਰਨੇ ਪੈ ਜਾਂਦੇ ਆ, ਤੇ ਉਹ ਖਰਚੇ ਵਿੱਚ ਨਹੀਂ ਗਿਣੇ। ਤੇ ਇੱਕ ਬੇਲਰ ਨੇ 10.5 ਲੱਖ ਰੁਪਇਆ ਛੱਡਿਆ, ਉਹਦੇ ਵਿੱਚੋਂ 10.5 ਵਿੱਚੋਂ 1.5 ਲੱਖ ਰੁਪਇਆ ਰਿਪੇਅਰ ਦਾ ਕੱਢ ਦਿਓ, ਬਚਿਆ 9 ਲੱਖ। 9 ਲੱਖ ਚੋਂ ਲੱਖ ਹੋਰ ਕੱਢ ਦਿਓ। ਜਿਹੜੇ ਖਰਚੇ ਮਤਲਬ ਗਿਣਤੀ 'ਚ ਨਹੀਂ ਆਉਂਦੇ, ਪਰ ਉਹ ਹੋ ਜਾਂਦੇ ਆ, ਠੀਕ ਹੈ। ਤੇ ਉਹੀ ਕੁੱਲ ਮਿਲਾ ਕੇ ਮੈਂ ਹਿਸਾਬ ਜਿਹਾ ਲਾ ਕੇ ਦੇਖਿਆ ਵੀ 8 ਤੋਂ 9 ਲੱਖ ਰੁਪਇਆ ਇੱਕ ਬੇਲਰ ਛੱਡਦਾ, ਜੇ 15,000 ਕੁਆਂਟਲ ਦੇ ਲਗਭਗ ਪਰਾਲੀ ਬਣਾਉਂਦੇ ਆ। ਤੇ ਜੇ ਕੋਈ ਹਿੰਮਤੀ ਆ, ਕਹਿੰਦਾ ਵੀ ਮਤਲਬ ਜੇ ਕੋਈ ਹਿੰਮਤੀ ਆ ਵੀ ਮਤਲਬ 20,000 ਕੁਆਂਟਲ ਬਣਾ ਗਿਆ, 25,000 ਕੁਆਂਟਲ ਬਣਾ ਗਿਆ, ਉਹ ਫਿਰ ਪੈਸੇ ਵੱਧ ਬਣਾ ਲੈਂਦੇ ਆ। ਕਿਉਂਕਿ ਦੇਖ, ਜਿਹਨੇ 15,000 ਕੁਆਂਟਲ ਬਣਾਈ, ਖਰਚਾ ਉਹਨੂੰ ਵੀ ਉਨਾ, ਕਿਉਂਕਿ ਬੇਲਰ ਵੀ ਉਹਨੇ ਲਿਆ, ਰੈਕ ਵੀ ਲਿਆ, ਟਰੈਕਟਰ ਵੀ ਦੋ ਲਏ, ਹੈ ਨਾ। ਤੇ ਉਹਨੇ 15,000 ਕੁਆਂਟਲ ਓਨੇ ਨਾਲ ਬਣਾਈ, ਉਨਾ ਹੀ ਖਰਚਾ ਕਰਕੇ। ਤੇ ਦੂਜੇ ਪਾਸੇ ਦੂਏ ਬੰਦੇ ਨੇ 20,000 ਕੁਆਂਟਲ ਬਣਾਈ, ਉਹ 5000 ਕੁਆਂਟਲ ਨੇ ਮਤਲਬ ਉਹਨੂੰ ਰਲਣ ਨਹੀਂ ਦੇਣਾ ਨਾਲ। ਕਿਉਂਕਿ ਕਮਾਈ ਅਸਲ 'ਚ ਜੇ ਕਹੀਏ ਫਿਰ ਜਿੱਦਾਂ ਆਪਣਾ ਝੋਨਾ ਹੈ, ਜੇ 25 ਕੁਆਂਟਲ ਨਿਕਲੇ ਤਾਂ ਤਾਂ ਵੀ ਸਾਡਾ ਖਰਚਾ ਉਨਾ ਹੀ ਆ, ਜੇ 30 ਕੁਆਂਟਲ ਨਿਕਲੇ ਸਾਡਾ ਤਾਂ ਵੀ ਖਰਚਾ, ਹਾਲਾ ਵੀ ਅਸੀਂ ਉਨਾ ਹੀ ਦੇਣਾ ਹੁੰਦਾ, ਫਸਲ 'ਤੇ ਖਰਚਾ ਵੀ ਸਾਡਾ ਉਹੀ ਹੋਇਆ ਹੁੰਦਾ। ਉਹ ਜੇ 5 ਕੁਆਂਟਲ ਮਤਲਬ ਘਟਦਾ ਹੈ ਝਾੜ, ਤਾਂ ਸਮਝ ਲਾ ਸਾਡਾ 10-12 ਹਜ਼ਾਰ, 15,000 ਉੜ ਗਿਆ ਉੱਪਰੋਂ, ਯਾਨੀ ਕਿ ਉਹ ਕਮਾਈ ਸੁੱਕੀ ਜਿਹੀ ਹੁੰਦੀ ਆ। ਤੇ ਬਸ ਇੱਥੇ ਆ ਕੇ ਜ਼ਰੂਰ ਫਰਕ ਪੈਂਦਾ, ਜੇ ਕੋਈ ਮੰਨ ਲਓ 15,000 ਕੁਆਂਟਲ ਬਣਾਉਂਦਾ ਤਾਂ 20,000 ਕੁਆਂਟਲ ਬਣਾਉਂਦਾ। ਮੈਂ ਦੋ ਤਿੰਨਾਂ ਬੰਦੇ ਆਪਣੇ ਮਿੱਤਰ ਬੇਲੀ ਜਿਹਨਾਂ ਕੋਲ ਬੇਲਰ, ਉਹਨਾਂ ਨਾਲ ਗੱਲ ਕੀਤੀ ਸੀ। ਤੇ ਹੁਣ ਇੱਕ ਕੋਲ ਦੂਜੇ ਆਪਣਾ ਬੰਦਾ ਖਾਸਾ ਹੀ ਆ, ਉਹਦੇ ਕੋਲ ਇੱਕ ਆਹ ਮੱਕੀ ਬੀਜਣ ਵਾਲੀ ਮਸ਼ੀਨ ਵੀ ਆ, pneumaticplanter। ਕਹਿੰਦਾ ਬੇਲਰ ਨਾਲੋਂ ਮੈਨੂੰ ਵੈਸੇ ਉਹ ਜ਼ਿਆਦਾ ਵਧੀਆ ਲੱਗੀ ਆ। ਕਹਿੰਦਾ ਉਹਦੇ ਵਿੱਚ ਕੀ ਆ, ਇੱਕ ਟਰੈਕਟਰ ਤੇ ਨਾਲ ਮਸ਼ੀਨ, ਇੱਕ ਡਰਾਈਵਰ ਚਾਹੀਦਾ, ਹੈ ਨਾ। ਟਰੈਕਟਰ ਤਾਂ ਕਹਿੰਦਾ ਇੱਕ ਸਾਰਿਆਂ ਕੋਲ ਹੁੰਦਾ ਹੀ ਆ, ਮਸ਼ੀਨ 5-6 ਲੱਖ ਦੀ ਲੈਣੀ ਪੈਣੀ ਆ। ਕਹਿੰਦਾ ਉਹ ਮੱਕੀ ਦੇ ਆ ਜਾਂਦੇ ਦੋ ਸੀਜ਼ਨ। ਕਹਿੰਦਾ ਐਤਕੀ ਮੈਂ ਤਕਰੀਬਨ 500 ਕਿੱਲਾ ਬੀਜ ਗਿਆ ਸੀਗਾ, 300 ਕਿੱਲਾ ਬੀਜ ਗਿਆ ਸੀ ਸਿਆਲੂ ਦਾ, 325, ਤੇ 175 200 ਕਿੱਲਾ ਬੀਜ ਗਿਆ ਸੀ ਗਰਮੀ ਵਾਲੀ ਮੱਕੀ ਦਾ। ਤੇ 1500 ਰੁਪਇਆ ਕਿੱਲੇ ਦਾ ਉਹ ਲੈਂਦੇ ਆ ਰੇਟ। ਤੇ ਤੁਸੀਂ ਹਿਸਾਬ ਲਾ ਕੇ ਦੇਖ ਲਓ ਬਈ 15, ਜੇ ਤੁਸੀਂ 300 ਦਾ ਵੀ ਤੇਲ, ਉਹ 300 ਦਾ ਕਹਿੰਦਾ ਤੇਲ ਉਹ ਖੇਤ ਦਾ ਖਾਂਦੇ, ਕਿਉਂਕਿ 20 ਕੁ ਮਿੰਟ ਹੀ ਲੱਗਦੇ ਹੁੰਦੇ ਖੇਤ ਨੂੰ, ਉਹਨੂੰ ਕਿਹੜਾ ਵੀ ਉਹਦਾ ਕੋਈ ਦਾਣਾ ਬੰਦ ਹੋਣਾ ਜਾਂ ਕੋਈ ਕੁਛ ਹੋਣਾ। 300 ਦਾ ਤੇਲ ਖਾਂਦੀ, 100 ਰੁਪਇਆ ਡਰਾਈਵਰ ਦਾ ਰੱਖ ਲਓ, 400 ਰੁਪਇਆ ਖਰਚਾ, ਤਾਂ 1100 ਰੁਪਈਆ ਕਿੱਲੇ ਦਾ ਕਹਿੰਦਾ ਉਹ ਮਸ਼ੀਨ ਛੱਡੀ ਜਾਂਦੀ ਆ। ਜੇ ਹੁਣ 500 ਕਿੱਲਾ ਬਣਾ ਤਾ ਤਾਂ ਸਮਝ ਲਓ 5 ਲੱਖ ਤਾਂ ਸਿੱਧਾ ਹਜ਼ਾਰ ਦੇ ਹਿਸਾਬ ਨਾਲ ਬਣ ਗਿਆ, ਹੈ ਨਾ। ਤੇ 100 ਰੁਪਇਆ ਉੱਪਰ ਲਾ ਲਓ, 5.5 ਲੱਖ। ਮੱਕੀ ਵਾਲੀ ਮਸ਼ੀਨ ਉਹਨੂੰ 5.5 ਲੱਖ ਰੁਪਇਆ ਛੱਡ ਗਈ ਸਾਲ ਦਾ। ਤਾਂ ਬੇਲਰ ਦਾ ਇੰਨਾ ਖਲਜਗਣ ਕਰਕੇ, ਬੇਲਰ 18-20 ਲੱਖ ਦਾ, 18 ਲੱਖ ਦਾ ਬੇਲਰ ਆਉਂਦਾ, ਫਿਰ ਨਾਲ ਦੋ ਟਰੈਕਟਰ ਚਾਹੀਦੇ ਆ ਜੇ ਕਿਸੇ ਕੋਲ ਇੱਕ ਆ ਤਾਂ, ਠੀਕ ਹੈ, ਦੂਜਾ ਟਰੈਕਟਰ ਵੀ ਨਾਲ ਲਊਗਾ।
ਤੇ ਫਿਰ 2-4 ਲੱਖ ਉੱਦਾਂ ਵੀ ਬੇਲਰ ਚਲਾਉਣ ਵੇਲੇ ਕੋਲ ਚਾਹੀਦਾ। ਸਾਰਿਆਂ ਨੂੰ ਪੈਸੇ ਤਾਂ ਆਪਣੇ ਕੋਲੋਂ ਦੇਣੇ ਆ, ਉਹ ਫੈਕਟਰੀ ਤੋਂ ਤਾਂ ਤੁਹਾਡੇ ਅਕਾਊਂਟ 'ਚ ਆਉਣੇ ਬਾਅਦ ਵਿੱਚ ਪੈਸੇ। ਪਹਿਲਾਂ ਤਾਂ ਪੱਲਿਓਂ ਦੇਣੇ ਪੈਂਦੇ ਹੈ ਨਾ ਲੇਬਰਾਂ ਨੂੰ ਵੀ, ਸਾਰਿਆਂ ਨੂੰ, ਡਰਾਈਵਰਾਂ ਨੂੰ, ਜਿੰਨੇ ਵੀ ਆ। ਤਾਂ ਉਹ 20-25 ਲੱਖ 'ਚ ਚੱਲਦਾ ਬੇਲਰ ਜੇ ਚਲਾਉਣਾ ਹੋਵੇ। ਤੇ ਜੇ ਮੱਕੀ ਵਾਲੀ ਮਸ਼ੀਨ ਕਹਿੰਦਾ ਆਪਾਂ ਲੈਂਦੇ ਆ, ਕਹਿੰਦਾ 5-6 ਲੱਖ ਦੀ ਮਸ਼ੀਨ ਹੈ, ਟਰੈਕਟਰ ਤਾਂ ਆਪਣੇ ਘਰੇ ਖੜ੍ਹਾ ਹੁੰਦਾ। ਦੂਜੀ ਗੱਲ ਕਹਿੰਦਾ ਮੈਂ ਕੰਬਾਈਨ ਲੈਣ ਬਾਰੇ ਵੀ ਸੋਚਿਆ ਸੀ। ਕਹਿੰਦਾ ਫਿਰ ਮੈਨੂੰ ਬੰਦਿਆਂ ਨੇ ਸਲਾਹ ਦਿੱਤੀ ਵੀ ਕੰਬਾਈਨ ਸਾਲ 'ਚ ਦੋ ਸੀਜ਼ਨ ਲਾਉਂਦੀ ਆ, ਜੇ ਤੁਸੀਂ ਲੋਕਲ ਮੰਨ ਲਓ ਕਣਕ ਝੋਨਾ ਹੀ ਦੋ ਸੀਜ਼ਨ ਹੁੰਦੇ ਆ, ਤੇ ਜੇ ਤੁਸੀਂ ਲੋਕਲ ਵੱਢਦੇ ਆ ਤਾਂ ਵੱਧ ਤੋਂ ਵੱਧ 350 ਕਿੱਲਾ ਝੋਨੇ ਦਾ, 350 ਕਿੱਲਾ ਹੀ ਕਣਕ ਦਾ। ਜੇ ਤੁਸੀਂ ਮਤਲਬ ਹਰਿਆਣੇ ਵੱਲ ਨਹੀਂ ਲਾਉਂਦੇ ਸੀਜ਼ਨ ਜਾ ਕੇ, ਕਿਉਂਕਿ ਉਹ ਕਈ ਹਰਿਆਣੇ ਵੱਲ ਚੱਲ ਜਾਂਦੇ ਆ, 15-20 ਦਿਨ ਆਪਣੇ ਨਾਲੋਂ ਅਗੇਤਾ ਹੁੰਦਾ, ਉਹੀ ਉੱਧਰ ਉਹਨਾਂ ਦਾ 100-150 ਕਿੱਲਾ, 200 ਕਿੱਲਾ ਉਹ ਵੱਢ ਆਉਂਦੇ ਆ, ਉਹ ਵੱਖਰੀ ਗੱਲ ਆ। ਪਰ ਜੇ ਤੁਸੀਂ ਪਿੰਡ ਪਿੰਡ ਹੀ ਚਲਾਉਂਦੇ ਆ ਤਾਂ ਉਹੀ ਸਾਲ ਦਾ 700 ਕਿੱਲਾ ਵੱਢਦੇ ਆ। ਕਹਿੰਦਾ ਕੁੱਲ ਮਿਲਾ ਕੇ 5-6 ਲੱਖ ਰੁਪਇਆ, 7 ਲੱਖ ਰੁਪਇਆ ਵਿੱਚੇ ਰਿਪੇਅਰਾਂ ਰਪੂਰਾਂ ਕੱਢ ਕੇ ਡਰਾਈਵਰਾਂ ਦੇ ਦੇ ਕੇ ਇੱਕ ਕੰਬਾਈਨ ਛੱਡਦੀ ਆ। ਤੇ ਉਹ ਕੰਬਾਈਨ ਆਉਂਦੀ 30 ਲੱਖ ਦੀ। ਆ ਮੱਕੀ ਵਾਲਾ ਕਹਿੰਦਾ ਆ ਜਾਂਦਾ 6 ਲੱਖ ਦਾ। ਕਹਿੰਦਾ ਫਿਰ ਮੈਂ ਵੀ ਸੋਚਿਆ ਵੀ ਗੱਲ ਤਾਂ ਬੰਦੇ ਦੀ ਸਹੀ ਆ, ਵੀ ਇਹਦੇ ਨਾਲੋਂ ਮੱਕੀ ਵਾਲਾ ਇੱਕ ਹੋਰ ਲੈ ਲਈਏ। ਹੁਣ ਮੰਨ ਲਓ ਸਾਡਾ ਏਰੀਆ ਜਿਹੜਾ ਮੇਨ ਮੱਕੀ ਵਾਲਾ ਏਰੀਆ ਆ, ਸਾਡੇ ਏਰੀਏ 'ਚ ਕਾਫੀ ਹੋ ਗਏ ਆ ਨਿਊਮੈਟਿਕ ਪਲਾਂਟਰ, ਪਰ ਫਿਰ ਵੀ ਕੰਮ ਹੈਗਾ ਹੱਲੇ। ਤਾਂ ਹੀ ਬੰਦੇ ਨੇ ਸੋਚਿਆ ਵੀ ਇੱਕ ਹੋਰ ਲੈ ਲਈਏ, ਨਹੀਂ ਤਾਂ ਜਦੋਂ ਪਤਾ ਹੋਵੇ ਵੀ ਕੰਮ ਨਹੀਂ ਮਿਲਦਾ, ਫਿਰ ਬੰਦਾ ਕਿੱਥੋਂ ਲੈਂਦਾ ਨਾ ਇੱਕ ਹੋਰ। ਕਈ ਵਾਰੀ ਇਹ ਹੁੰਦਾ ਵੀ ਜ਼ਰੂਰੀ ਨਹੀਂ ਹੈਗਾ ਵੀ ਜੇ ਮਸ਼ੀਨ ਆਪਾਂ 20 ਲੱਖ, 25 ਲੱਖ ਲਾਇਆ ਜਾਂ 30 ਲੱਖ ਦੀ ਕੰਬਾਈਨ ਲੈ ਕੇ ਅਸੀਂ ਪੈਸੇ ਕਮਾਉਣੇ ਆ। ਤਿੰਨ ਗੱਲਾਂ ਆ: ਸਹੀ ਸਮਾਂ, ਸਹੀ ਜਗ੍ਹਾ ਤੇ ਸਹੀ ਡਿਸੀਜਨ। ਜ਼ਰੂਰੀ ਨਹੀਂ ਵੀ ਤੁਸੀਂ ਵੀ 25-30 ਲੱਖ ਰੁਪਈਆ ਲਾਉਣਾ ਤਾਂ ਹੀ ਤੁਸੀਂ ਪੈਸੇ ਕਮਾ ਸਕਦੇ ਆ। 5-6 ਲੱਖ ਰੁਪਈਆ ਲਾ ਕੇ ਵੀ ਬੰਦੇ ਨੇ ਕੰਬਾਈਨ ਨਾਲੋਂ ਵੱਧ ਪੈਸੇ ਕਮਾ ਲਏ, ਹੈ ਨਾ। ਇਹ ਬਸ ਮਤਲਬ ਥੋੜ੍ਹੀ ਜਿਹੀ ਸੋਚ ਆਪਾਂ ਨੂੰ ਕਹਿ ਲਓ ਵਪਾਰਕ ਕਰਨੀ ਪਊਗੀ। ਜ਼ਰੂਰੀ ਨਹੀਂ ਆਪਾਂ ਲਕੀਰ ਦੇ ਫਕੀਰ ਬਣਨਾ। ਹਾਂ, ਹੁਣ ਕਈਆਂ ਏਰੀਆ ਦੇ ਵਿੱਚ ਇਹ ਆ, ਜਦੋਂ ਸਾਡੇ ਪਹਿਲਾਂ ਪਹਿਲਾਂ ਬੇਲਰ ਚੱਲੇ ਆ, ਉਸ ਵੇਲੇ ਬੇਲਰ ਦੀ, ਜਦੋਂ ਬੇਲਰ ਥੋੜ੍ਹੇ ਸੀਗੇ ਤਾਂ ਬੇਲਰ ਵਾਲੇ ਜਿਹੜੇ ਸੀਗੇ, ਉਹ ਜਿਹਦੇ ਖੇਤ 'ਚ ਪਰਾਲੀ ਬਣਾਉਂਦੇ ਸੀਗੇ, ਉਹਦੇ ਕੋਲੋਂ ਵੀ 1500 ਰੁਪਇਆ ਕਿੱਲੇ ਦਾ ਲੈਂਦੇ ਸੀ। ਉਹ 1500 ਰੁਪਇਆ ਕਿੱਲੇ ਦਾ ਸਮਝ ਲਓ ਵੀ ਉਹਦਾ ਖਰਚਾ ਨਿਕਲ ਜਾਂਦਾ ਸੀ ਸਾਰਾ, ਜਿਹੜੀ ਫੈਕਟਰੀ ਜਾਂਦੀ ਸੀ ਪਰਾਲੀ, ਉਹ ਉਹਨੂੰ ਬਚ ਜਾਂਦੇ ਸੀ। ਇੱਦਾਂ ਹੁਣ ਕਈਆਂ ਏਰੀਆ ਦੇ ਵਿੱਚ ਜਿੱਥੇ ਬੇਲਰ ਨਹੀਂ ਹੈਗੇ, ਉਹਨਾਂ ਏਰੀਆ ਵਿੱਚ ਇਹ ਕੰਮ ਹੋ ਸਕਦਾ, ਮਤਲਬ ਵੀ ਅਗਲਾ ਕਹਿੰਦਾ ਚੱਲ ਮੇਰਾ ਖੇਤ ਵਿਹਲਾ ਹੋ ਗਿਆ, ਐਵੇਂ ਮੈਂ ਪਰਾਲੀ ਨਾਲ ਘੁੰਚ ਲੂੰਗਾ, ਹੈ ਨਾ। ਜਾਂ ਮੈਨੂੰ ਕਈਆਂ ਕੋਲ ਟਰੈਕਟਰ ਛੋਟੇ ਆ, ਅਗਲਾ ਕਹਿੰਦਾ ਮੈਂ ਟਰੈਕਟਰ ਬੜਾ ਲਊਂਗਾ, ਨਾਲ ਸੁਪਰ ਸੀਡਰ ਲਊਂਗਾ, ਮੇਰਾ 12-14 ਲੱਖ ਰੁਪਈਆ ਲੱਗ ਜਾਣਾ, ਵੀ ਉਹਦੇ ਨਾਲੋਂ ਮੈਂ 1500 ਕਿੱਲੇ ਦਾ ਦਿੰਦਾ, ਤੂੰ ਮੇਰੇ ਪਰਾਲੀ ਚੱਕ ਜਾ। ਹੁਣ ਸਾਡੇ ਏਰੀਏ 'ਚ ਜਿੱਦਾਂ ਕਹਿ ਲਓ ਬੇਲਰ ਵੱਧ ਗਏ ਓ ਆ, ਸਾਡੇ ਏਰੀਏ 'ਚ ਲੋਕਾਂ ਨੇ ਪੈਸੇ ਦੇਣੇ ਬੰਦ ਕਰਤੇ ਓ ਆ, ਹੈ ਨਾ। ਕੁੱਲ ਮਿਲਾ ਕੇ ਤਾਂ ਗੱਲ ਇਹ ਆ ਵੀ ਸਹੀ ਜਗ੍ਹਾ, ਸਹੀ ਸਮਾਂ ਤੇ ਸਹੀ ਡਿਸੀਜਨ, ਇਹ ਤਿੰਨੇ ਚੀਜ਼ਾਂ ਜੇ ਤੁਹਾਡੇ ਕੋਲ ਹੈਗੀਆਂ, ਫਿਰ ਤੁਸੀਂ ਕੋਈ ਵੀ ਕੰਮ ਕਰ ਸਕਦੇ ਆ। ਦੇਖ ਕੇ ਇੱਕ ਦੂਜੇ ਦੇ ਮਗਰ ਲੱਗ ਕੇ ਨਾ, ਮੈਨੂੰ ਕਈ ਫੋਨ ਆਉਂਦੇ ਆ ਵੀ ਕਹਿੰਦੇ ਸਾਡੇ ਏਰੀਏ 'ਚ ਬੇਲਰ ਹੈ ਨਹੀਂ, ਵੀ ਜੇ ਅਸੀਂ ਲੈ ਲਈਏ। ਮੈਂ ਕਹਿੰਦਾ ਵੀ ਏਰੀਏ ਦਾ ਮਤਲਬ ਨਹੀਂ, ਜੇ ਤੁਹਾਡੇ ਏਰੀਏ 'ਚ ਬੇਲਰ ਹੈ ਨਹੀਂ ਤਾਂ ਇਹ ਦੇਖੋ ਤੁਹਾਡੇ ਏਰੀਏ 'ਚ ਫੈਕਟਰੀ ਹੈਗੀ ਹੈ ਪਰਾਲੀ ਸਾਂਭਣ ਲਈ, ਨਹੀਂ ਤਾਂ ਤੁਸੀਂ ਗੱਠਾਂ ਬਣਾ ਕੇ ਕਰੋਗੇ ਕੀ?
ਬੇਲਰ ਲੈਣ ਦਾ ਤਾਂ ਤਾਂ ਫਾਇਦਾ ਆ ਵੀ ਜੇ ਤੁਹਾਡੇ ਏਰੀਏ ਤੁਹਾਡੀ ਪਰਾਲੀ ਕੋਈ ਖਰੀਦਣ ਵਾਲਾ ਹੋਊਗਾ। ਜੇ ਖਰੀਦਣ ਵਾਲਾ ਨਾ ਹੋਊਗਾ, ਬਣਾ ਬਣਾ ਰੱਖੀ ਜਾਓਗੇ ਤਾਂ ਵੇਚੋਗੇ ਕਿਹਨੂੰ? ਮੇਨ ਮਸਲਾ ਇਹ ਆ ਵੀ ਆਪਾਂ ਹਰੇਕ ਕੰਮ ਇੱਕ ਦੂਜੇ ਦਾ ਦੇਖੋ ਦੇਖੀ ਨਹੀਂ ਕਰ ਸਕਦੇ। ਪਹਿਲਾਂ ਸਾਨੂੰ ਆਪਣੇ ਆਲੇ ਦੁਆਲੇ ਦਾ ਦੇਖਣਾ ਪਊਗਾ ਵੀ ਅਸੀਂ ਕਿਹੋ ਜਿਹੇ ਏਰੀਏ 'ਚ ਰਹਿ ਰਹੇ ਹਾਂ, ਠੀਕ ਹੈ। ਤੇ ਬਾਕੀ ਜੋ ਤੁਹਾਨੂੰ ਬੇਲਰ ਦਾ ਖਰਚਾ ਸੀ, ਆਪਾਂ ਮੋਟਾ ਮੋਟਾ ਸਾਰਾ ਦੱਸ ਦਿੱਤਾ ਆ, ਵੀ ਜੋ ਬੇਲਰ ਦੀ ਆਮਦਨ ਹੈ ਉਹ ਵੀ ਦੱਸ ਦਿੱਤੀ ਆ। ਹੁਣ ਕਈ ਗੱਪਾਂ ਮਾਰਨ ਨੂੰ ਕਹਿੰਦੇ ਜੀ ਬੇਲਰ 20 ਲੱਖ ਛੱਡ ਜਾਂਦਾ, 25 ਲੱਖ ਛੱਡ ਜਾਂਦਾ। ਉਹ ਐਵੇਂ ਗੱਪਾਂ ਆ, ਕਿਸੇ ਦੇ ਮਗਰ ਲੱਗ ਕੇ ਐਵੇਂ ਆਪਣਾ ਨਾ ਕਈ ਵਾਰੀ ਬੰਦੇ ਨੁਕਸਾਨ ਕਰ ਬਹਿੰਦੇ ਆ ਨਾ। ਕੋਈ ਵੀ ਕੰਮ ਕਰਨਾ ਪਹਿਲਾਂ ਆਪ ਸਰਚ ਕਰੋ, ਤੇ ਜਿਹਨੇ ਵੀ ਬੇਲਰ ਲੈਣਾ ਆ, ਬੇਲਰ ਲੈਣ ਤੋਂ ਪਹਿਲਾਂ ਸਿੱਧਾ ਫੈਕਟਰੀ ਜਾਓ, ਉਹਨਾਂ ਨਾਲ ਐਗਰੀਮੈਂਟ ਕਰੋ ਵੀ ਅਸੀਂ ਬੇਲਰ ਲੈਣਾ, ਅਸੀਂ ਇੰਨੀ ਪਰਾਲੀ ਤੁਹਾਨੂੰ ਸਾਡੀ ਚੱਕ ਸਕਦੇ ਹਾਂ। ਜੇ ਉਹ ਤੁਹਾਡਾ ਐਗਰੀਮੈਂਟ ਲਿਖਤੀ ਕਰਦੇ ਆ, ਫੇਰ ਲਓ ਬੇਲਰ, ਠੀਕ ਹੈ। ਹਰੇਕ ਕੰਮ ਜਦੋਂ ਤੁਸੀਂ ਕਰੋਗੇ, ਪੈਸੇ ਦਾ ਚਾਰਜ ਜ਼ਰੂਰ ਦਊਗਾ ਹੀ ਦਊਗਾ ਯਾਰ, ਜੇ ਤੁਸੀਂ ਕੰਮ ਕਰੋਗੇ। ਪਰ ਇਹ ਆ ਵੀ ਕੰਮ ਕਰਨ ਦਾ ਤਰੀਕਾ ਹੁੰਦਾ, ਵੀ ਇਹ ਨਹੀਂ ਹੈਗਾ ਵੀ ਕੰਮ ਲੋਕਾਂ ਮਗਰ ਦੇਖ ਕੇ ਕਰ ਲਈਏ। ਬਾਕੀ ਹੋਰ ਕੋਈ ਜਾਣਕਾਰੀ ਚਾਹੀਦੀ ਆ ਤਾਂ ਕਾਲ ਕਰ ਲਿਓ, ਠੀਕ ਹੈ ਜੀ। ਤੇ ਕਈ ਗੱਲਾਂ ਆਪਾਂ ਨਹੀਂ ਵੀਡੀਓ ਵੇਲੇ ਚੇਤੇ ਰਹਿੰਦੀਆਂ ਨਾ, ਦਿਮਾਗ ਚੋਂ ਨਿਕਲ ਜਾਂਦੀਆਂ, ਇਸ ਕਰਕੇ ਉਹ ਤੁਸੀਂ ਕਾਲ ਕਰਕੇ ਪੁੱਛ ਸਕਦੇ ਆ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੋਊਗੀ, ਆਪਾਂ ਜ਼ਰੂਰ ਦੇਵਾਂਗੇ ਤੁਹਾਨੂੰ, ਹੈ ਨਾ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।